ਪੰਜਾਬੀ ਫਿਲਮਾਂ ਰਿਲੀਜ਼ ਹੋਣ ਤੇ ਚੰਗਾ ਕੰਮ ਕਰਕੇ ਜਾਣ, ਇਹ ਹਰ ਕੋਈ ਚਾਹੁੰਦਾ ਆ ਤੇ ਇਹੀ ਸਭ ਕੁਝ ਹੋ ਰਿਹਾ ਅੱਜਕੱਲ Shinda Shinda No Papa ਦੇ ਨਾਲ। Shinda Shinda No Papa ਦੀ ਟੀਮ ਦਾ ਦਾਅਵਾ ਹੈ ਕਿ ਬਾਰਾਂ ਕਰੋੜ ਦੇ ਆਸ-ਪਾਸ ਦਾ ਬਿਜ਼ਨਸ ਜੋ ਹੈ ਉਹ ਫਸਟ ਵੀਕਐਂਡ ਤੇ ਹੀ ਫਿਲਮ ਨੇ ਕਰ ਲਿਆ, ਜੋ ਕਿ ਬਹੁਤ ਅੱਛੀ ਗੱਲ ਹੈ। ਦਰਅਸਲ ਫਿਲਮ ਦਾ ਟੌਪਿਕ ਵੀ ਕਾਫੀ ਵੱਖਰਾ ਹੈ ਤੇ ਸ਼ਿੰਦੇ ਨੂੰ ਲੋਕ ਬਹੁਤ ਪਸੰਦ ਕਰ ਰਹੇ ਨੇ ਤੇ ਸ਼ਿੰਦਾ ਤੇ ਗਿੱਪੀ ਦੀ ਜੋੜੀ ਜੋ ਹੈ ਉਹ ਜਿਸ ਤਰ੍ਹਾਂ ਦੀ ਸਕਰੀਨ ਤੇ ਲੱਗਦੀ ਹੈ ਨਾ, ਕਮਾਲ ਦੀ ਜਿਹੜੀ ਫਾਦਰ ਸਨ ਦੀ ਰੀਅਲ ਵਾਲੀ ਜੁਗਲਬੰਦੀ ਹੈ ਨਾ, ਉਹ ਵੀ ਬੇਹੱਦ ਕਮਾਲ ਹੈ। ਅਸੀਂ ਵੀ ਜਦ ਇੰਟਰਵਿਊ ਕੀਤਾ ਸੀ, ਉਹ ਸਵਾਦ ਸਾਨੂੰ ਵੀ ਆਇਆ ਸੀ, ਕਿਉਂਕਿ ਦੋਹਾਂ ਦਾ ਕੰਬੀਨੇਸ਼ਨ ਹੀ ਐਸਾ ਹੈ ਕਿ ਅਸੀਂ ਕੀ ਦਸੀਏ। ਵੈਸੇ ਇਸ ਫਿਲਮ ਦੇ ਵਿੱਚ ਹਿਨਾ ਖਾਨ ਨੇ, ਨਿਰਮਲ ਰਿਸ਼ੀ ਮੈਮ ਨੇ ਤੇ ਬਹੁਤ ਸਾਰੇ ਲੋਕ ਨੇ ਤੇ ਬਹੁਤ ਵਧੀਆ ਟੌਪਿਕ ਦੇ ਉੱਤੇ ਫਿਲਮ ਨੂੰ ਬਣਾਇਆ ਗਿਆ ਹੈ, ਜੋ ਕਿ ਸਿਨੇਮਾ ਘਰਾਂ ਦੇ ਵਿੱਚ ਇਸ ਵਕਤ ਮੌਜੂਦ ਹੈ ਤੇ ਦਰਸ਼ਕ ਉਸ ਨੂੰ ਪਸੰਦ ਵੀ ਕਰ ਰਹੇ ਨੇ। ਫਿਲਮ ਦੀ ਟੀਮ ਦਾ ਦਾਅਵਾ ਹੈ ਕਿ ਬਾਰਾਂ ਕਰੋੜ ਦੇ ਆਸ-ਪਾਸ ਦਾ ਬਿਜ਼ਨਸ ਜੋ ਹੈ ਉਹ ਫਿਲਮ ਆਲਰੇਡੀ ਕਰ ਚੁੱਕੀ ਹੈ। ਜੇ ਤੁਸੀਂ ਇਹ ਫਿਲਮ ਵੇਖੀ ਹੈ ਤਾਂ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਸਾਨੂੰ ਜ਼ਰੂਰ ਦੱਸਿਓ ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਗਿੱਪੀ ਤੇ ਸ਼ਿੰਦੇ ਦੀ ਥੋੜੀ ਜਿਹੀ ਜੁਗਲਬੰਦੀ। The game starts now. Late ਕੌਣ ਉੱਠਦਾ ਹੈ ਸਭ ਤੋਂ ਜ਼ਿਆਦਾ? ਭੁੱਲਣ ਦੀ ਬਿਮਾਰੀ ਕਿਸ ਨੂੰ ਹੈ?
ਮੈਨੂੰ ਤਾਂ ਕੋਈ ਭੁੱਲਣ ਦੀ ਬਿਮਾਰੀ ਨਹੀਂ ਹੈ।
ਓਹ ਓਹ ਸਾਰਾ ਕੁਝ ਭੁੱਲ ਜਾਂਦੇ ਨੇ।
ਕੀ ਕੀ ਭੁੱਲ ਜਾਂਦੇ ਨੇ ਪਾਪਾ?
ਬ- ਮੇਰਾ ਬਰਥਡੇ ਕਦ ਆ ਪਾਪਾ, ਦੱਸੋ ਇੱਕ ਵਾਰੀ।
ਛਿੰਦੇ ਬਾਈ ਸੈਕਿੰਡ ਸਤੰਬਰ ਮੇਰਾ ਬਰਥਡੇ।
ਹਾਏ ਰੱਬਾ, ਹਾਏ ਰੱਬਾ, ਭੁੱਲ ਗਏ। ਨਾ ਜਾ ਕੇ ਸਹੀ ਹੈ, ਸਹੀ ਹੈ, ਸਹੀ।
ਮੇਰਾ ਬਰਥਡੇ
ਮੈਨੂੰ ਡਰਾਤਾ ਯਾਰ, ਏਦਾਂ ਕਿਵੇਂ ਹੋ ਸਕਦਾ ਹੈ?
ਮੇਰਾ ਬਰਥਡੇ ਦੱਸ।
ਜਨਵਰੀ ਸੈਕਿੰਡ।
ਹਾਂ,
ਮੇਰਾ ਬਰਥਡੇ ਈਅਰ ਦੱਸੋ।
ਓ ਵਾਓ।
ਮੈਨੂੰ ਮੈਨੂੰ ਪੁੱਛਦਾ ਤੂੰ?
ਮੈਂ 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 ਤਾਂ ਚਲੋ ਚਲੋ ਚਲੋ।
ਅੱਛਾ, ਮੰਮੀ ਤੋਂ ਵੱਧ ਡਾਂਟ ਕਿਸ ਨੂੰ ਪੈਂਦੀ ਹੈ? ਓਕੇ, ਕਿਸ ਗੱਲ ਤੇ ਸਭ ਤੋਂ ਵੱਧ ਡਾਂਟ ਪੈਂਦੀ ਹੈ?
ਫੋਨ ਤੇ ਜਾਂ ਜਿੱਦਾਂ ਨਹਾ ਲੈ, ਬ੍ਰਸ਼ ਕਰ ਲੈ, ਸਾਰਾ ਕੁਝ ਕਰ ਲੈ, ਉੱਠ ਜਾ, ਇਦਾਂ ਦੀ ਚੀਜ਼ਾਂ।
ਹਾਂ। ਅੱਛਾ।
ਮੈਂ ਤਾਂ ਬਚਾਉਂਦਾ ਹੀ ਰਹਿਣਾ।
ਹਾਂ ਹਾਂ, ਕੀ ਬਾਤ ਹੈ।
ਨਹੀਂ,
ਕੌਣ ਹੈ ਜੋ ਕਿਤੇ ਵੀ ਸੋ ਸਕਦਾ ਹੈ? ਯਾ ਸੀਰੀਅਸਲੀ?
ਕਿੱਥੇ ਵੀ ਜਦ ਮੈਂ ਬਾਸਕਟਬਾਲ ਤੋਂ ਆਉਂਦਾ ਨਾ,
ਤੁਸੀਂ ਬਲੀਵ ਕਰੋ,
ਹਾਂ।
ਫਲੋਰ ਤੇ ਹੀ ਸੌ ਜਾਂਦਾ ਮੈਂ। I sleep
really?
ਤੁਸੀਂ believe ਇਹ ਮਤਲਬ ਮੈਨੂੰ ਹਾਲੇ ਤੱਕ ਇਹਦੀ ਗੱਲ ਸਮਝ ਨਹੀਂ ਆਉਂਦੀ,
on the floor
ਹਾਂ।
ਮਤਲਬ ਸਾਡੇ ਘਰ ਦੇ ਵਿੱਚ ਤੁਹਾਨੂੰ ਛਿੰਦਾ ਕਿਤੇ ਵੀ ਸੁੱਤਾ ਪਿਆ ਮਿਲ ਸਕਦਾ।
ਓ।
ਔਰ ਰਾਤ ਨੂੰ ਜਿਵੇਂ ਹਲੇ ਵੀ ਮੈਨੂੰ ਐਦਾਂ ਹੁੰਦਾ, ਮੈਨੂੰ ਹੁੰਦਾ ਕਿ ਮੈਂ ਇਹਨੂੰ ਚੱਕ ਕੇ ਲੈ ਜਾਂ ਤੇ ਚੱਕ ਕੇ ਇਹਦੇ ਕਮਰੇ 'ਚ ਪਾ ਦਾਂ।
ਹੂੰ ਹੂੰ ਹਾਂ।
ਇਹਨੇ ਕਹਣਾ ਨਾ, ਮਤਲਬ ਨਹੀਂ ਨਹੀਂ ਬਾਬਾ, ਨਹੀਂ ਬਾਬਾ, ਬਾਬਾ ਮੈਂ ਆਪਣੇ ਆਪ ਚਲੇ ਜਾਊਂਗਾ, ਪਲੀਜ਼ ਪਲੀਜ਼ ਪਲੀਜ਼।
ਹਾਂ। ਰਾਤ ਨੂੰ ਸਭ ਤੋਂ ਵੱਧ ਡਰਦਾ ਕੌਣ ਹੈ?
ਮੈਂ ਕਿਉਂ ਕੱਢ
because ਮੈਂ ਮੈਂ ਆਪਣੇ ਆਪ ਦੀ ਬੇਇੱਜ਼ਤੀ ਕਰਨੀ ਹੈ।
ਦੱਸ।
ਇਹ ਚੀਜ਼ਾਂ ਸਭ ਤੋਂ ਵੱਧ ਕਿਸ ਦੀਆਂ ਗੁੰਮਦੀਆਂ ਨੇ ਕਿ ਆਹ ਗੁੰਮ ਹੋ ਗਿਆ, ਉਹ ਗੁੰਮ ਹੋ ਗਿਆ?
ਮੇਰੇ like I probably have like seven missing phones.
ਹਰ ਚੀਜ਼ ਲੁਕੋ ਕੇ ਰੱਖਣਾ ਕਿਹਨੂੰ ਪਸੰਦ ਹੈ, ਲਾਈਕ ਹਾਈਡ ਕਰਕੇ? ਅੱਛਾ।
ਨਹੀਂ, ਲੁਕੋ ਕੇ ਨਹੀਂ, ਮੈਨੂੰ ਆਪਦੀਆਂ ਚੀਜ਼ਾਂ ਮੈਂ ਆਪਦੀਆਂ ਸੰਭਾਲ ਰੱਖਦਾ।
Share ਨਹੀਂ ਕਰਦੇ।
ਹੂੰ
ਸਭ ਤੋਂ ਵੱਧ ਰੌਲਾ ਪੈਂਦਾ ਇਹ ਜਿਹੜੀ ਕਲੇਸ਼ ਆ, ਇਹ ਪੈਂਦਾ ਚਾਰਜਰ ਦਾ।
ਹੂੰ
ਯਾ
ਜੇ ਇਹਨਾਂ ਕੋਲੇ ਆਪਦੇ ਟੈਲੀਫੋਨ ਦਾ ਚਾਰਜਰ ਨਹੀਂ ਹੁੰਦਾ ਇਹਨਾਂ ਨੇ।
ਪਾਪਾ ਦੱਸਾਂ ਕੀ ਕਰਦੇ ਨੇ? ਮੈਂ ਮੇਰਾ ਨਾ ਇਦਾਂ ਲਿਖਿਆ ਹੁੰਦਾ ਅ ਅ ਜੀ ਲਿਖ ਦਿੰਦਾ because ਮੇਰਾ ਨਾਮ ਗੁਰਫਤਿਹ ਵੀ ਹੈਗਾ ਨਾ, ਹਨਾ?
ਹਾਂ ਜੀ, ਬਿਲਕੁਲ, ਗੁਰਫਤਿਹ ਹੀ ਹੈ ਜਿੰਦਾ ਘਰੇ ਬੁਲਾਉਂਦੇ ਨੇ।
ਮੈਂ ਹਾਂਜੀ ਜੀ, ਹਾਂ ਗੁਰਫਤਿਹ ਹਨਾ, ਮੈਂ ਜੀ ਲਿਖ ਦਿੰਦਾ ਹਨਾ।
ਜੀ ਜੀ।
ਪਾਪਾ ਦੱਸਾਂ ਕੀ ਕਰਦੇ ਨੇ? ਜੀ ਨੇ ਨਾ, ਜਿੱਦਾਂ ਜੀ ਮੈਂ ਚਾਕੂ ਨਾਲ ਗਰਮ ਕਰਕੇ ਲਿਖਦਾ, ਸੋ ਕੱਢ ਨਹੀਂ ਸਕਦੇ।
ਓਕੇ।
ਉਹ ਇੱਕ ਹੋਰ ਜੀ ਬਣਾ ਦਿੰਦੇ, ਜੀ ਜੀ ਗਿੱਪੀ ਗਰੇਵਾਲ।
ਫਿਰ ਲੈ ਲੈਂਦੇ ਨੇ ਚਾਰਜਰ ਸਾਰੇ ਮੇਰੇ ਲੈ ਲੈਂਦੇ ਆ।
ਸ਼ਿੰਦੇ, ਉਹ ਮੇਰਾ ਹੀ ਸੀ ਸ਼ਿੰਦੇ, ਤੇਰੇ ਵਾਲੇ ਤੇ ਐਸ ਲਿਖਿਆ ਹੁੰਦਾ।
ਨਹੀਂ, ਸਾਰੇ ਲੈਂਦੇ ਮੇਰੇ ਚਾਰਜਰ।
ਬਸ ਕਰ।
ਨਹੀਂ, ਚੇਂਜ ਕਰ ਦਿੰਦੇ ਨੇ, ਪਤਾ ਨਹੀਂ ਕੋਈ ਇਦਾਂ ਕੋਈ ਮੈਜਿਕ ਕਰਕੇ ਚੇਂਜ ਹੀ ਕਰ ਦਿੰਦੇ ਨੇ।
ਵਾਹ,
ਓਕੇ, ਮੰਮੀ ਨੂੰ ਵੱਧ ਗੁੱਸਾ ਗੁੱਸਾ ਕੌਣ ਦਵਾ ਸਕਦਾ ਹੈ?
ਪੁੱਠਾ ਤਾਂ ਨਹੀਂ? ਪਾਪਾ, it is ਪਾਪਾ।
ਦੇਖ ਲਾ, ਦੇਖ ਲਾ, ਹਲੇ ਵੀ ਸੋਚ ਲਾ।
ਉਹ ਤੁਸੀਂ ਤੁਸੀਂ ਸੋਚ ਲਓ, ਇੱਕ ਵਾਰੀ ਸੋਚ ਲਓ।
ਮੈਂ ਕਿ ਮਿਲ ਗਿਆ ਰੋਜ਼ ਤੈਨੂੰ ਕੌਣ ਬਚਾਉਂਦਾ ਤੈਨੂੰ?
ਤੁਹਾਨੂੰ ਕੌਣ ਬਚਾਉਂਦਾ?
ਉਹ ਮੈਨੂੰ, ਓਏ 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 ਓਏ, ਸ਼ਾਬਾਸ਼ ਤੇਰੇ, ਸ਼ਾਬਾਸ਼।
ਮੈਂ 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 ਬਚਾਉਂਦਾ ਹਮੇਸ਼ਾ।
ਓ ਜੀ, ਕੀ ਬਾਤ ਹੈ। ਅੱਛਾ, ਸਭ ਤੋਂ ਵੱਧ ਝੂਠ ਕੌਣ ਬੋਲਦਾ ਹੈ?
ਇਹਦੇ ਮੈਂ ਅੱਛਾ, ਜੇ ਹੁਣ ਦੁਬਾਰਾ ਗੱਲ ਕੀਤੀ ਨਾ, ਜਿਵੇਂ ਮੰਮੀ ਵਾਲੀ ਵੀ ਗੱਲ ਕੀਤੀ ਆ, ਮੈਂ ਮੈਸੇਜ ਦਿਖਾ ਦੇਣਾ ਤੇਰੇ ਐਡੇ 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 ਲਿਖੇ ਹੋਏ ਝੂਠ ਵਾਲੇ।